ਆਪਣੀਆਂ ਆਲੀਆਂ ਮੁਰਗੀਆਂ ਆਂਡੇ ਦੇਣ ਲੱਗ ਗਈਆਂ। ਮੁਰਗੀਆਂ ਹੁਣ ਤਾਂ ਪ੍ਰੋਪਰ ਤਿਆਰ ਹੋ ਗਈਆਂ, ਦੇਖੋ ਝੋਲੀਆਂ ਸਾਰੀਆਂ ਦੀਆਂ ਭਾਰੀਆਂ ਹੋ ਗਈਆਂ। ਇਹ 60 ਰੁਪਏ ਦੀ murgi ਆਈ ਤੀ, ਆਪਾਂ ਨੇ 60 ਰੁਪਏ ਦੀ ਸੇਲ ਕਰ ਦੇਣੀ ਹੈ। ਜੇ ਕਿਸੇ ਵੀਰ ਨੂੰ ਚਾਹੀਦੀ ਹੈ ਤਾਂ ਬਾਈ ਲਿਜਾ ਸਕਦਾ। 2, 4, 6, 7 ਆਂਡੇ ਦਿੱਤੇ ਹੋਏ ਆ, ਆਪਣੇ ਪਾਸ 10 ਬੱਤਖ ਆ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਬਾਈ ਕੀ ਹਾਲ ਚਾਲ ਆ ਜੀ? ਠੀਕ ਠਾਕ ਹੋ ਜੀ? ਤੇ ਦੋਸਤੋ, ਵੀਡੀਓ ਦੇਖਣ ਤੋਂ ਪਹਿਲਾਂ ਲਾਈਕ ਵਾਲਾ ਬਟਨ ਜ਼ਰੂਰ ਦੱਬ ਦਿਆ ਕਰੋ। ਤੇ ਦੋਸਤੋ, ਆਪਣੀਆਂ ਆਲੀਆਂ ਮੁਰਗੀਆਂ ਆਂਡੇ ਦੇਣ ਲੱਗ ਗਈਆਂ। 21 ਤਰੀਕ ਨੂੰ ਇੱਕ murgi ਨੇ ਆਂਡਾ ਦਿੱਤਾ ਸੀਗਾ ਤੇ ਹਲੇ ਇੱਕੋ ਦੇ ਰਹੀ ਆ, ਹੌਲੀ ਹੌਲੀ ਸਾਰੀਆਂ ਮੁਰਗੀਆਂ ਆਂਡੇ ਇਹ ਦੇਣ ਲੱਗ ਜੂਗੀਆਂ। ਇਹ 22 ਤਰੀਕ ਨੂੰ ਸਾਢੇ 4 ਮਹੀਨੇ ਦੀਆਂ ਹੋ ਗਈਆਂ ਮੁਰਗੀਆਂ। ਇੱਕ murgi ਵਾਸਤੇ ਆਪਾਂ ਨੇ ਇੱਧਰ ਆਹ ਟਿਕਾਣਾ ਬਣਾਤਾ। ਆਹ ਦੇਖੋ, ਇੱਕ ਕਰੇਟ ਆਪਾਂ ਨੇ ਰੱਖਤਾ, ਵਿੱਚ ਪਾਤੀ ਪਰਾਲੀ। ਮੁਰਗੀਆਂ ਹੁਣ ਤਾਂ ਪ੍ਰੋਪਰ ਤਿਆਰ ਹੋ ਗਈਆਂ, ਦੇਖੋ ਝੋਲੀਆਂ ਸਾਰੀਆਂ ਦੀਆਂ ਭਾਰੀਆਂ ਹੋ ਗਈਆਂ। ਆਪਾਂ ਹੁਣ ਮਲਟੀ ਵਿਟਾਮਿਨ ਤੇ ਕੈਲਸ਼ੀਅਮ ਸਟਾਰਟ ਕਰਾਂਗੇ ਅੱਜ ਸ਼ਾਮ ਤੋਂ। ਅੱਜ ਸ਼ਾਮ ਵਾਲੇ ਦਾਣੇ ਵਿੱਚ ਆਪਾਂ ਮਲਟੀ ਵਿਟਾਮਿਨ ਪਾਵਾਂਗੇ ਤੇ ਕੈਲਸ਼ੀਅਮ ਪਾਵਾਂਗੇ। ਜਦੋਂ ਆਪਾਂ ਨੇ ਮਿੱਟੀ ਪਾਈ ਸੀਗੀ ਨਾ farm ਵਿੱਚ, farm ਜਦੋਂ ਬਣਾਇਆ ਸੀਗਾ, ਉਦੋਂ ਪਾਣੀ ਘੱਟ ਲੱਗਿਆ, ਮਿੱਟੀ ਦਬੀ ਨਹੀਂ ਹੈਗੀ। ਮਿੱਟੀ ਜਿਹੜੀ ਪੱਕੀ ਆ ਸਿਰਫ ਉੱਪਰ ਤੇ ਹੀ 3-4 ਇੰਚ ਹੀ ਸੈੱਟ ਹੋਈ ਸੀਗੀ, ਬਾਕੀ ਜਿਹੜੀ ਮਿੱਟੀ ਥੱਲੇ ਸੀਗੀ ਉਹ ਸੈੱਟ ਨਹੀਂ ਹੋਈ ਸੀਗੀ। ਉਹ ਮਤਲਬ ਜਿਹੜੀ ਮਿੱਟੀ ਆ ਪੋਲੀਓ ਸੀਗੀ ਉਹ। ਉਹ ਫਿਰ ਮੁਰਗਿਆਂ ਨੇ ਇਹਨਾਂ ਨੇ ਪੱਟ ਲਈ, ਤੁਹਾਨੂੰ ਪਤਾ ਹੀ ਆ ਵੀ ਇਹ ਤਾਂ ਮਿੱਟੀ ਤੇ ਪੱਟੀ ਜਾਂਦੇ ਆ ਇਹ। ਆਹ ਦੇਖੋ ਇੱਧਰ ਕਿੱਡਾ ਟੋਆ ਪੈ ਗਿਆ। ਹੁਣ ਆਪਾਂ ਬਈ ਛਿਲਕਾ ਪਾ ਨਹੀਂ ਸਕਦੇ, ਛਿਲਕਾ ਪਾਉਂਗੇ ਤਾਂ ਉਹਨੇ ਮਿੱਟੀ ਵਿੱਚ ਹੀ ਰਲ ਜਾਣਾ ਤੇ ਗਰਦ ਉੱਠਦੀ ਬਹੁਤ ਜ਼ਿਆਦਾ। ਹੁਣ ਇਹਦੇ ਵਿੱਚ ਆਪਾਂ ਨੂੰ ਪਾਣੀ ਛੱਡਣਾ ਪੈਣਾ, ਸਾਰੇ ਵਿੱਚ ਤਾਂ ਆਪਾਂ ਪਾਣੀ ਛੱਡ ਨਹੀਂ ਸਕਦੇ। ਹੁਣ ਇਹ ਆਪਾਂ ਨੂੰ ਥੋੜੀ ਥੋੜੀ ਕਰਕੇ ਸੈੱਟ ਕਰਨੀ ਪੈਣੀ ਆ। ਸਾਰੇ ਵਿੱਚ ਪਾਣੀ ਛੱਡਾਂਗੇ ਤਾਂ ਆਪਣੇ farm ਵਿੱਚ ਬਾਈ ਬਿਮਾਰੀ ਆਊਗੀ। ਚਲੋ ਹੁਣ ਆਪਾਂ ਦੇਖਦੇ ਆਂ ਵੀ ਕੀ ਹੱਲ ਹੋਊਗਾ ਇਹਦਾ, ਤੇ ਵੀਡੀਓ ਨੂੰ ਐਂਡ ਤੱਕ ਬਾਈ ਜਰੂਰ ਦੇਖਿਆ ਕਰੋ। ਦਾਣਾ ਆਪਾਂ ਨੇ ਇਹਨਾਂ ਨੂੰ ਪਾਤਾ, ਦੂਜੇ ਜਾਨਵਰਾਂ ਨੂੰ ਵੀ ਦਾਣਾ ਪਾਤਾ। ਜਿਹੜੇ ਉਹ ਵਾਲੇ ਆਪਣੇ ਪਾਸ ਛੋਟੇ ਆ, ਉਹਨਾਂ ਵਿੱਚੋਂ ਆਪਾਂ ਨੇ murge ਕੱਢਣੇ ਆ। ਉਹ ਆਪਾਂ ਕੱਲ ਜਾਂ ਪਰਸੋਂ ਨੂੰ murge ਉਹਨਾਂ 'ਚ ਅਲੱਗ ਕੱਢ ਕੇ ਆਪਾਂ ਨੇ ਦੂਜੇ farm 'ਚ ਛੱਡ ਦੇਣੇ ਆ। ਫਿਰ ਉਹ ਉਹਨਾਂ ਨੂੰ ਆਪਾਂ ਨੇ ਸੇਲ ਕਰ ਦੇਣਾ। murga ਬਾਈ ਦਾਣਾ ਬਹੁਤ ਜ਼ਿਆਦਾ ਖਾਂਦਾ। ਚਲੋ ਹੁਣ ਆਪਾਂ ਦੇਖਦੇ ਆਂ, ਬਣਾਉਂਦੇ ਆਂ ਕੀ ਕਿੱਦਾਂ ਸਕੀਮ ਲੱਗੂਗੀ।
A few moments later.
ਆ ਆਪਾਂ ਨੂੰ ਜਾਲੀ ਮਿਲ ਗਈ ਆਪਣੀ ਇੱਧਰ farm ਦੀ ਬਚੀ ਹੋਈ ਸੀਗੀ ਜਦੋਂ ਆਪਾਂ ਨੇ farm ਬਣਾਇਆ ਸੀਗਾ। ਇਹ ਇੱਕ ਸਾਈਡ ਨੂੰ ਤਾਂ ਹੈਗੀ ਇਹ 7 ਫੁੱਟ ਤੇ ਇੱਕ ਸਾਈਡ ਨੂੰ ਹੈਗੀ ਸ਼ਾਇਦ ਇਹ 12 ਕੁ ਫੁੱਟ ਆ। ਚਲੋ ਹੁਣ ਆਪਾਂ ਨਾ ਕੰਮ ਚੱਲ ਜਾਣਾ, ਆਪਾਂ ਨੇ ਇੱਦਾਂ ਜਾਲੀ ਵਿਛਾ ਦੇਣੀ ਆ। ਬਸ ਉਨੀ ਕੁ ਜਗ੍ਹਾ 'ਚ ਆਪਾਂ ਨੇ ਪਾਣੀ ਛੱਡ ਦੇਣਾ ਤੇ ਮਿੱਟੀ ਜਦੋਂ ਪੱਕ ਗਈ ਤੇ ਸੁੱਕ ਗਈ, ਫਿਰ ਆਪਾਂ ਅੱਗੇ ਜਾਲੀ ਰੱਖ ਦਾਂਗੇ, ਫਿਰ ਉੱਥੇ ਇੱਦਾਂ ਪਾਣੀ ਲਾ ਕੇ ਫਿਰ ਸੁਕਾ ਦਾਂਗੇ, ਫਿਰ ਆਪਣਾ ਕੰਮ ਇੱਦਾਂ ਸੈੱਟ ਹੋ ਜਾਣਾ। ਪੈਪ ਆਪਾਂ ਨੇ ਲਿਆਂਦਾ ਤੇ ਹੁਣ ਪਹਿਲਾਂ ਜਿਹੜੇ ਟੋਏ ਆ ਉਹਨਾਂ ਨੂੰ ਭਰ ਦਈਏ, ਮਿੱਟੀ ਪਾ ਦਈਏ ਉਹਨਾਂ ਵਿੱਚ। ਆਪਾਂ ਬਾਹਰੋਂ ਚੱਕ ਕੇ ਮਿੱਟੀ ਪਾ ਦਾਂਗੇ, ਖੇਤ ਵਿਹਲੇ ਹੀ ਪਏ ਆ, ਉੱਥੇ ਲਿਆ ਕੇ ਮਿੱਟੀ ਅੰਦਰ ਸੱਟ ਦੇਣੀ, ਸੈੱਟ ਕਰਕੇ ਫਿਰ ਆਪਾਂ ਨੇ ਜਾਲੀ ਵਿਛਾ ਦੇਣੀ ਆ, ਫਿਰ ਛੱਡ ਦਾਂਗੇ ਪਾਣੀ। ਐਦਾਂ ਹੁਣ ਪਾਣੀ ਜੇ ਲੱਗਿਆ ਹੋਊਗਾ, ਜਾਨਵਰ ਮਿੱਟੀ ਨਹੀਂ ਪੱਟੂਗੇ, ਐ ਨਾ ਜਾਲੀ ਕਰਕੇ ਫਿਰ ਮਿੱਟੀ ਨਹੀਂ ਪੱਟੂਗੇ, ਫਿਰ ਮਿੱਟੀ ਜਲਦੀ ਸੈੱਟ ਹੋ ਜਾਊਗੀ। ਜਦੋਂ ਐ ਸੁੱਕ ਗਈ ਫਿਰ ਆਪਾਂ ਜਾਲੀ ਅੱਗੇ ਰੱਖ ਦਾਂਗੇ, ਫਿਰ ਉੱਥੇ ਪਾਣੀ ਛੱਡ ਦਾਂਗੇ। ਇੱਦਾਂ ਹੁਣ ਆਪਾਂ ਨੂੰ ਇਹ ਕੰਮ ਕਰਨਾ ਪੈਣਾ ਕਿਉਂਕਿ ਆਪਣੇ ਪਾਸ ਜਗ੍ਹਾ ਨਹੀਂ ਹੈਗੀ, ਨਹੀਂ ਤਾਂ ਆਪਾਂ ਮੁਰਗੀਆਂ ਕਿਸੇ ਹੋਰ ਪਾਸੇ ਛੱਡ ਦਿੰਦੇ ਤਾਂ farm ਨੂੰ ਆਪਾਂ ਸੈੱਟ ਕਰ ਦਿੰਦੇ। ਤੇ ਹੁਣ ਆਪਾਂ ਨੂੰ ਆਹੀ ਕੰਮ ਕਰਨਾ ਪੈਣਾ। ਜਦੋਂ ਇਹ ਬਰਾਬਰ ਹੋ ਗਏ, ਉਹਨਾਂ ਦੇ ਬਰਾਬਰ ਹੋ ਗਏ, ਆਂਡੇ ਦੇਣ ਲੱਗ ਗਈਆਂ, ਫਿਰ ਆਪਾਂ ਇੱਕ ਸਾਈਡ ਛੱਡ ਕੇ ਮੁਰਗੀਆਂ ਨੂੰ ਫਿਰ ਆਪਾਂ ਸਾਰੇ 'ਚ ਪਾਣੀ ਛੱਡ ਕੇ ਫਿਰ ਸੈੱਟ ਕਰ ਸਕਦੇ ਹਾਂ। ਉਹ ਚਲੋ ਹੁਣ ਅੱਗੇ ਆਪਾਂ ਕਰਾਂਗੇ, ਹੁਣ ਤਾਂ ਆਪਾਂ ਨੂੰ ਇਹਦੇ ਨਾਲ ਹੀ ਕੰਮ ਚਲਾਉਣਾ ਪੈਣਾ। ਆਪਣਾ ਨਾ ਇੱਕ ਜਾਨਵਰ ਥੋੜ੍ਹਾ ਜਿਹਾ ਡਾਊਨ ਆ, ਦੇਖੋ ਇਹ ਬਿਮਾਰ ਆ, ਇਹਦਾ ਹੁਣ ਆਪਾਂ ਇਲਾਜ ਕਰਾਂਗੇ। ਮੈਂ ਲੈ ਕੇ ਆਇਆ ਪਾਊਡਰ, ਨਿਊ ਡੌਕਸ ਪਾਊਡਰ ਲੈ ਕੇ ਆਇਆ। ਇਹਨੂੰ 2-3 ਦਿਨ ਚਲਾਵਾਂਗੇ, ਜੇ ਇਹਦੇ ਨਾਲ ਸੈੱਟ ਹੋ ਗਿਆ ਠੀਕ ਆ, ਫਿਰ ਨਹੀਂ ਆਪਾਂ ਇਹਦਾ ਹੋਰ ਇਲਾਜ ਕਰਾਂਗੇ। ਮੁਰਗੀਆਂ ਟਿਕਾਣੇ ਨੂੰ ਦੇਖਣ ਲੱਗ ਗਈਆਂ ਜਾ ਜਾ ਕੇ ਵੀ ਕੀ ਬਣਾਇਆ ਹੋਇਆ। ਆਂਡਾ ਤਾਂ ਫਿਲਹਾਲ ਹਲੇ ਨਹੀਂ ਦਿੱਤਾ ਹੈਗਾ ਕਿਉਂਕਿ ਇੱਕੋ murgi ਦਿੰਦੀ ਆ, ਉਹ ਸ਼ਾਇਦ ਦੁਪਹਿਰ ਤੋਂ ਬਾਅਦ ਦਊਗੀ ਆਂਡਾ। ਹੁਣ ਆਪਾਂ ਸਟਾਰਟ ਕਰਾਂਗੇ ਬਈ ਉੱਥੇ ਤੇ, ਇੱਥੇ ਤੇ ਕਰਦੇ ਇੱਧਰ ਨੂੰ ਫਿਰ ਚਲੇ ਜਾਵਾਂਗੇ। ਤੇ ਜਿਹੜੀ ਆਹ ਰਹਿ ਗਈ ਥੋੜ੍ਹੀ ਜਗ੍ਹਾ ਫਿਰ ਇਹ ਕਰ ਦਾਂਗੇ, ਸਾਰਾ ਪਕਾ ਕੇ ਇੱਕ ਵਾਰ ਫਿਰ ਆਪਾਂ ਛਿਲਕਾ ਪਾਵਾਂਗੇ। ਚਲੋ ਹੁਣ ਆਪਾਂ ਇੱਥੇ ਮਿੱਟੀ ਪਾਉਂਦੇ ਹਾਂ। ਦੇਖੋ ਮਿੱਟੀ ਮੈਂ ਲੈ ਕੇ ਆਉਣਾ। ਹਾਂ ਡਾਊਨ ਖੜਾ ਵਿਚਾਰਾ, ਕੋਈ ਨਹੀਂ, ਇਹਦਾ ਇਲਾਜ ਕਰਦੇ ਹਾਂ ਆਪਾਂ। ਬਾਈ ਟੋਏ ਆਪਾਂ ਨੇ ਕਰਤੇ ਸੈੱਟ, ਜਿੰਨਾ 'ਚ ਮਿੱਟੀ ਪਾਉਣੇ ਨਾਲ ਸੀਗੀ ਆਪਾਂ ਨੇ ਪਾਤੀ। ਆਹ ਆਪਾਂ ਨੇ ਜਾਲੀ ਵਿਛਾਤੀ, ਆਹ ਲੱਗ ਗਿਆ ਪਾਈਪ। ਪਾਈਪ ਆਪਾਂ ਨੇ ਛੋਟਾ ਹੀ ਲਾਇਆ ਕਿਉਂਕਿ ਪਾਣੀ ਨਾ ਮਿੱਟੀ ਦੇ ਵਿੱਚ ਰਸਣਾ ਚਾਹੀਦਾ। ਪਾਣੀ ਦੇਖ ਕੇ ਆ ਗਈਆਂ। ਜੇ ਹੁਣ ਆਪਾਂ ਉਰੇ ਜਾਲੀ ਨਹੀਂ ਲਾਉਂਦੇ ਤਾਂ ਇਹਨਾਂ ਨੇ ਹੁਣ ਨੂੰ ਇੱਥੇ ਗਾਹ ਪਾ ਦੇਣਾ ਤਾ। ਆਹ ਦੇਖੋ ਹੁਣ ਮਿੱਟੀ ਆਪਣੀ ਪੱਧਰੀ ਰਹੂਗੀ, ਪਾਣੀ ਲਾ ਕੇ 2-3 ਦਿਨ ਤੱਕ ਇਹਨੇ ਸੁੱਕ ਜਾਣਾ, ਫਿਰ ਅੱਗੇ ਆਪਾਂ ਜਾਲੀ ਲਾ ਦੂੰਗੇ। ਆਹ ਦੇਖੋ ਹੁਣ ਕੋਈ ਟੈਨਸ਼ਨ ਨਹੀਂ ਹੈਗੀ ਮਿੱਟੀ ਪੱਟਣੇ ਦੀ, ਹੁਣ ਇਹਨਾਂ ਨੇ ਉੱਪਰ ਘੁੰਮੀ ਜਾਣਾ ਜਾਲੀ ਦੇ, ਮਿੱਟੀ ਆਪਣੀ ਥੱਲੇ ਹੋ ਜਾਣੀ ਆ ਸੈੱਟ। ਹਾਂ ਦੇਖੋ ਹੁਣ ਹੌਲੀ ਹੌਲੀ ਰਸ ਕੇ ਪਾਣੀ ਤਾਂ ਅੱਗੇ ਵਧੂਗਾ। ਪਾਣੀ ਬਾਈ ਲੱਗ ਗਿਆ ਚੰਗੀ ਤਰ੍ਹਾਂ। ਸ਼ਾਮ ਨੂੰ ਥੋੜ੍ਹਾ ਜਿਹਾ ਪਾਣੀ ਹੋਰ ਛੱਡ ਦਾਂਗੇ ਤਾਂ ਕਿ ਮਿੱਟੀ ਬਾਈ ਚੰਗੀ ਤਰ੍ਹਾਂ ਆਪਣੀ ਇਹ ਸੈੱਟ ਹੋ ਜਾਵੇ। 2-4 ਦਿਨ ਤੱਕ ਇਹਨੇ ਸੁੱਕ ਜਾਣਾ, ਉਸ ਤੋਂ ਬਾਅਦ ਫਿਰ ਆਪਾਂ ਅੱਗੇ ਇੱਥੇ ਜਾਲੀ ਲਾ ਦਾਂਗੇ ਤੇ ਪਾਣੀ ਛੱਡ ਦਾਂਗੇ। ਫਿਰ ਆਪਾਂ ਨੇ ਨਾ ਬਈ ਇੱਥੇ ਟਿਕਾਣੇ ਬਣਾਉਣੇ ਆ ਸਿਰੇ ਤੱਕ ਵੀ ਮੁਰਗੀਆਂ ਆਂਡੇ ਦੇ ਸਕੇ। ਥੱਲੇ ਤਾਂ ਆਪਾਂ ਇੱਟਾਂ ਦੇ ਬਣਾਵਾਂਗੇ, ਉਸ ਤੋਂ ਉੱਪਰ ਆਪਾਂ ਕਰੇਟ ਲਾ ਦਾਂਗੇ। ਚਲੋ ਹੁਣ ਆਪਾਂ ਬਾਈ ਚੱਲਦੇ ਹਾਂ ਦੂਜੇ farm ਤੇ। ਇੱਥੇ ਆਪਣਾ ਕੰਮ ਨਿਪਟ ਗਿਆ, ਪਾਈਪ ਆਪਾਂ ਇੱਦਾਂ ਹੀ ਛੱਡ ਦਿੰਦੇ ਹਾਂ।
A few moments later.
ਆ ਗਿਆ ਬਾਈ ਮੈਂ ਦੂਜੇ farm ਤੇ। ਬੱਤਖਾਂ ਆਪਣੀਆਂ ਘੁੰਮ ਰਹੀਆਂ ਬਾਹਰ। ਬਾਈ ਬੱਚਿਆਂ ਦੇ ਮੈਂ ਦੋਨੇ ਪਿੰਜਰੇ ਬਾਹਰ ਕੱਢਤੇ ਸੀਗੇ, ਬਾਹਰ ਵੀ ਸੋਹਣੀ ਧੁੱਪ ਇਹਨਾਂ ਨੂੰ ਲੱਗ ਜਾਂਦੀ ਆ ਕਿਉਂਕਿ ਜਾਨਵਰ ਵੀ ਖੁਸ਼ ਰਹਿੰਦਾ ਖੁੱਲ੍ਹੀ ਹਵਾ ਵਿੱਚ। ਇੱਧਰ ਮੁਰਗਿਆਂ ਦੇ ਆ, ਆਹ ਬੱਤਖਾਂ ਦੇ ਬੱਚੇ ਨਿਕਲੇ ਹੋਏ, ਮੈਂ ਤੁਹਾਨੂੰ ਦਿਖਾਉਣਾ।
ਆਹ ਬੱਚੇ ਤਾਂ ਮੈਂ ਹੁਣੀ ਕੱਢੇ ਆ। ਆਹ ਦੇਖੋ, ਆਹ ਹੈਗੇ 3-4 ਦਿਨ ਦੇ ਬੱਚੇ। ਆਹ ਦੇਖੋ, ਇਹ ਤਾਂ ਪਾਣੀ ਦੇ ਕਿੱਦਾਂ ਕੱਢਦੀ ਮੂੰਹ ਤੇ। ਇਹ ਆਪਾਂ ਨੇ ਅੱਜ ਸੇਲ ਕਰ ਦੇਣੇ ਸਾਰੇ। ਆਹ ਘੁੰਮ ਰਿਹਾ। ਬੱਚੇ ਹੋਰ ਵੀ ਨਿਕਲ ਰਹੇ ਆ। ਇਹ ਹੈਗੇ ਆ 15 ਬੱਚੇ ਇੱਧਰ ਆ, 2 ਬੱਚੇ ਆਪਣੇ ਕੋਲ ਵੱਡੇ ਹੋ ਗਏ। ਇਹ ਹੋ ਗਏ 10 ਦਿਨਾਂ ਦੇ ਹੋ ਗਏ। ਮੈਂ ਤੁਹਾਨੂੰ ਦਿਖਾਉਣਾ, ਉਹ ਘੁੰਮ ਰਿਹਾ, ਇੱਕ ਤਾਂ ਉਹ ਖੜਾ, ਇੱਕ ਬੈਠਾ ਚਿੱਟੇ ਰੰਗ ਦਾ ਬੱਚਾ। ਆ ਦੇਖੋ ਬਾਈ, ਮੁਰਗੀਆਂ ਵੀ ਆਪਣੀਆਂ ਤਿਆਰ ਹੋ ਗਈਆਂ, ਜਿਹੜੀ ਆਪਾਂ ਨੇ ਨਵੀਂ breed ਤਿਆਰ ਕੀਤੀ ਸੀਗੀ। ਇਹ ਵੀ 3-3 ਮਹੀਨੇ ਦੀਆਂ ਹੋ ਗਈਆਂ। ਹਾਂ, 4 ਸਾਢੇ 4 ਮਹੀਨੇ ਦੇ ਹੋ ਕੇ ਇਹਨਾਂ ਨੇ ਆਂਡੇ ਦੇਣ ਲੱਗ ਜਾਣਾ। 1.5 ਮਹੀਨੇ ਤੱਕ ਯਾਨੀ ਕਿ ਆਂਡੇ ਦੇਣ ਲੱਗ ਜਾਣਗੀਆਂ। ਆਹ ਦੂਜੇ ਬੱਚੇ ਵੀ ਦੇਖੋ, ਆਹ ਵੀ ਤਿਆਰ ਹੋ ਗਏ। ਇਹਨਾਂ ਨੂੰ ਆਪਾਂ ਹੁਣ ਹੌਲੀ ਹੌਲੀ ਛੱਡਾਂਗੇ ਬਾਹਰ, ਬਾਹਰ ਘੁੰਮ ਲਏ ਕਰਨਗੇ ਇਹ। ਦਾਣਾ ਬਹੁਤ ਖਾਂਦੇ ਪਰ ਇਹ। ਬੱਤਕਾਂ ਦੇ ਆਂਡੇ ਵੀ ਬਾਈ ਆਪਾਂ ਚੱਕ ਲੈਂਦੇ ਆ। ਸੁਬਾਹ ਮੈਂ ਚੱਕੇ ਨਹੀਂ ਸੀਗੇ, ਦਾਣਾ ਪਾ ਕੇ ਚਲੇ ਗਿਆ ਸੀਗਾ। ਦੇਖੋ ਕਿੱਥੇ ਮਿੱਟੀ ਵਿੱਚ ਦਿੱਤੇ ਹੋਏ ਆ। ਕਰੇਟ ਲੱਗਿਆ ਹੋਇਆ, ਇੱਥੇ ਨਹੀਂ ਦਿੰਦੀਆਂ ਹੈਗੀਆਂ, ਆ ਮਿੱਟੀ ਵਿੱਚ ਤੇ ਜਾਂਦੇ। ਦੇਖਦਾ ਇਹਨਾਂ ਨੂੰ ਹੁਣ ਟੋਆ ਜਿਹਾ ਇੱਕ ਬਣਾਉਣਾ। 2, 4, 6, 7 ਆਂਡੇ ਦਿੱਤੇ ਹੋਏ ਆ। ਆਪਣੇ ਪਾਸ 10 ਬੱਤਕਾਂ, 7 ਆਂਡੇ ਹੋ ਗਏ। ਬੱਤਕਾਂ ਦੇ ਰੋਜ਼ ਬਾਈ 7-8 ਆਂਡੇ ਰੋਜ਼ ਦੇ ਹੋ ਜਾਂਦੇ ਆ। ਲੋ ਬਈ, ਇੱਧਰ ਕਰੇਟ 'ਚ ਵੀ ਦੇਖ ਲੈਂਦੇ, ਮੈਨੂੰ ਲੱਗਦੀ ਇੱਕ ਠਰਕਣ ਨੇ ਅੰਡਾ ਦਿੱਤਾ ਹੋਇਆ। ਆਹ ਦੇਖੋ, ਚਿੱਟੀਆਂ ਮੁਰਗੀਆਂ ਬਈ ਆਪਾਂ ਨੇ ਸੇਲ ਕਰ ਦੇਣੀਆਂ ਹੁਣ ਇਹ। ਆਪਣੇ ਕੋਲ ਬੱਚੇ ਬਹੁਤ ਹੋ ਗਏ ਇਹਨਾਂ ਦੇ। ਆਹ ਵਾਲੀਆਂ ਚਿੱਟੀਆਂ ਮੁਰਗੀਆਂ ਦੋਨੇ ਹੁਣ ਆਪਾਂ ਨੇ ਸੇਲ ਕਰ ਦੇਣੀ ਆ, murga ਰੱਖ ਲੈਣਾ। ਇਹ 60 ਰੁਪਏ ਦੀ murgi ਆਈ ਤੀ, ਆਪਾਂ ਨੇ 60 ਰੁਪਏ ਦੀ ਸੇਲ ਕਰ ਦੇਣੀ ਹੈ। ਜੇ ਕਿਸੇ ਵੀਰ ਨੂੰ ਚਾਹੀਦੀ ਹੈ ਤਾਂ ਬਾਈ ਲਿਜਾ ਸਕਦਾ। ਬੈਂਟਮਾਂ ਦਾ ਇੱਕ ਜੋੜਾ ਸੇਲ ਹੋ ਗਿਆ। 2 3 ਮੁਰਗੀਆਂ ਅੰਡੇ ਦੇਣ ਲੱਗ ਗਈਆਂ। ਮੈਂ ਤੁਹਾਨੂੰ ਆਂਡਾ ਦਿਖਾਉਣਾ। ਹਾਂ, ਆਪਣੇ ਪਾਸ ਰਹਿ ਗਏ ਹੁਣ 7 ਜੋੜੇ ਰਹਿ ਗਏ। ਜੇ ਕਿਸੇ ਵੀਰ ਨੂੰ ਚਾਹੀਦੇ ਆ ਤਾਂ ਬਾਈ ਇਹ ਵੀ ਲਿਜਾ ਸਕਦਾ। 2000 ਰੁਪਏ ਦਾ ਜੋੜਾ ਆ। ਮੈਂ ਆਂਡਾ ਰੱਖ ਦੇਵਾਂ, ਫਿਰ ਆਪਾਂ ਤੁਹਾਨੂੰ ਬੈਂਟਮ ਦਾ ਆਂਡਾ ਦਿਖਾਉਂਦੇ ਆ। ਠੰਡ ਵੱਧ ਗਈ ਕਿਉਂਕਿ ਮਸ਼ੀਨ ਨਾ ਹਿਮਿਊਨਿਟੀ ਘੱਟ ਬਣਾਉਣ ਲੱਗ ਗਈ। ਹੁਣ ਆਪਾਂ ਨੂੰ ਜਿਹੜਾ ਹਿਮਿਊਨਿਟੀ ਵਾਲਾ ਹੀਟਰ ਆ, ਉਹ ਆਪਾਂ ਨੂੰ ਹੁਣ ਇਹਦਾ ਚਾਲੂ ਕਰਨਾ ਪੈਣਾ। ਪਹਿਲਾਂ ਇਹ ਪੱਖਿਆਂ ਪਰ ਚੱਲਦਾ ਤਾ ਕੰਮ ਇਹਦਾ, ਹੁਣ ਆਪਾਂ ਨੂੰ ਇਹਦਾ ਹੀਟਰ ਵੀ ਔਨ ਕਰਨਾ ਪੈਣਾ। ਆ ਕੁੰਡੀ ਨਾਲ ਬਾਈ ਮੈਂ ਆਂਡੇ ਚੱਕਦਾ ਹੁੰਦਾ ਬੈਂਟਮਾਂ ਦੇ। ਉਹ ਦਿੱਤਾ ਹੋਇਆ ਆਂਡਾ ਇੱਕ, ਲਿਆ ਹੁਣ ਚੱਕ ਲੈਂਦੇ ਆਪਾਂ।
ਆ ਲਓ ਬਈ ਆਂਡਾ। ਇਹ ਆਪਾਂ ਹੁਣ ਮਸ਼ੀਨ 'ਚ ਲਾਵਾਂਗੇ ਸ਼ਾਮ ਨੂੰ ਤੇ ਨਾਲੇ ਮਸ਼ੀਨ ਨੂੰ ਸੈੱਟ ਕਰਾਂਗੇ। murga ਆਪਾਂ ਨੇ ਪੁਰਾਣੀ ਛੱਡਤਾ ਸੀਗਾ। ਲਓ ਵੀ ਦੋਸਤੋ, ਹੁਣ ਮੈਂ ਜਾਂਦਾ ਘਰ ਨੂੰ ਤੇ ਵੀਡੀਓ ਨੂੰ ਕਰਦਾ ਬੰਦ। ਕਮੈਂਟ ਕਰਕੇ ਬਾਈ ਜਰੂਰ ਦੱਸਿਓ ਵੀਡੀਓ ਕਿਵੇਂ ਲੱਗੀ ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।